ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਹੋਏਗਾ ਆਪਣਾ ਸੰਤ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਸਥਾਨ ਆਲੋਵਾਲ ਸਾਹਿਬ, ਜ਼ਿਲ੍ਹਾ ਪਟਿਆਲਾ, ਜੋ ਕਿ ਭਾਦਸੋਂ ਰੋਡ ਪਟਿਆਲਾ ਦੇ ਉੱਪਰ ਸਥਿਤ ਹੈ। ਆਓ ਆਪਾਂ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਇਹ ਹੈ ਇਸ ਤਰ੍ਹਾਂ ਬਾਬਾ ਜੀ ਦਾ ਬੋਰਡ ਲੱਗਿਆ ਹੋਇਆ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਤੇ ਨਾਲ ਹੀ ਦੂਜਾ ਬੋਰਡ ਲੱਗਿਆ ਜਿਹੜਾ ਇਹਨਾਂ ਦਾ ਜਨਮ ਦਿਹਾੜਾ ਸੀ ਉਹ ਤਿੰਨ ਚਾਰ ਪੰਜ ਅਗਸਤ ਦੋ ਹਜ਼ਾਰ ਚੌਵੀ ਨੂੰ ਉਹ ਨਿਕਲ ਚੁੱਕਿਆ ਹੈਗਾ ਜੀ। ਤੇ ਇਹ ਜਿਹੜਾ ਇਹਦਾ ਹੈ ਅਧੀਨ ਗੁਰਦੁਆਰਾ ਰਾੜਾ ਸਾਹਿਬ ਕਰਮਸਰ ਸਾਹਿਬ, ਉਹਨਾਂ ਦੇ ਟਰਸਟ ਵੱਲੋਂ ਇਹ ਜਿਹੜਾ ਚਲਾਇਆ ਜਾਂਦਾ। ਇਹ ਜਿਹੜੀ ਸਾਹਮਣੇ ਤੁਸੀਂ ਸੜਕ ਦੇਖ ਰਹੇ ਹੋ, ਇਹ ਪਟਿਆਲੇ ਵੱਲੋਂ ਆ ਰਹੀ ਆ, ਤੇ ਸਾਹਮਣੇ ਕੁਛ ਇੱਦਾਂ ਇੱਥੇ ਬਾਜ਼ਾਰ ਨੇ, ਤੇ ਸਾਹਮਣੇ ਜਿਹੜੀ ਤੁਸੀਂ ਉਹ ਗੱਡੀ ਦੇਖ ਰਹੇ ਜਾਂਦੇ, ਉਹ ਭਾਦਸੋਂ ਖੰਨਾ ਉਧਰ ਨੂੰ ਜਾ ਰਹੀ ਆ ਜੀ। ਇਸ ਤਰ੍ਹਾਂ ਇਹਨਾਂ ਦੇ ਜਿਹੜੇ ਮੋਬਾਈਲ ਨੰਬਰ, ਬੇਨਤੀ ਕਰਦਾ ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਡਿਸਟ੍ਰਿਕਟ ਲੁਧਿਆਣਾ, ਇਹ ਟਰਸਟ ਦੇ ਅੰਡਰ ਆ ਜੀ। ਇਹਨਾਂ ਦੇ ਇਹ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਜਾਂ ਕੋਈ ਅਖੰਡ ਪਾਠ ਸਾਹਿਬ ਖੁਲ੍ਹਾਉਣਾ ਹੋਵੇ ਜਾਂ ਕੋਈ ਹੋਰ ਕਾਰਜਕ੍ਰਮ ਇਸ ਤਰ੍ਹਾਂ ਕਰਕੇ। ਲਓ ਜੀ, ਇਹ ਗੁਰਦੁਆਰਾ ਸਾਹਿਬ ਦੀ ਮੇਨ ਡਿਊਟੀ ਆ ਤੇ ਆਪਾਂ ਅੰਦਰ ਚੱਲਾਂਗੇ। ਇਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਦੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਗੁਰੂ ਘਰ ਜਿਹੜੇ ਬਣੇ ਹੋਏ ਆ ਪਟਿਆਲੇ ਵੱਲੋਂ। ਆਪਾਂ ਇਹ ਜਿਹੜੀਆਂ ਕਾਰਾਂ ਆ ਰਹੀਆਂ ਨੇ, ਫਾਈਨਲੀ ਆਪਾਂ ਡਿਊਟੀ ਦੇ ਕੋਲ ਆ ਗਏ ਆ। ਅੰਦਰ ਚੱਲਾਂਗੇ, ਮੱਥਾ ਟੇਕਾਂਗੇ, ਨਤਮਸਤਕ ਹੋਵਾਂਗੇ। ਇਸ ਤਰ੍ਹਾਂ ਇਹ ਬਣਿਆ ਹੋਇਆ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਸ਼ਾਮ ਦੇ ਤਕਰੀਬਨ ਸਾਢੇ ਸੱਤ ਹੋ ਗਏ ਆ। ਇਹ ਹੈ ਗੁਰਦੁਆਰਾ ਸਾਹਿਬ ਦੀ ਡਿਊਟੀ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਬਾਬਾ ਜੀ ਦੇ ਪਰਮ ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਜਿਹੜਾ ਜਨਮ ਦੇ ਅਸਥਾਨ ਆ ਹੈ, ਉਹ ਹਰ ਇੱਕ ਸਾਲ ਜਿਹੜਾ ਦੋ ਤਿੰਨ ਚਾਰ ਤਰੀਕ, ਇਹੋ ਜਿਹੇ ਤਰੀਕਾਂ ਅਗਸਤ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈਗਾ। ਇਹ ਸੌ ਸਾਲਾ ਜਨਮ ਦਿਹਾੜਾ ਯਾਦਗਾਰੀ ਦਰਸ਼ਨੀ ਡਿਊਟੀ ਦੀ ਸੇਵਾ ਜਦੋਂ ਬਣਾਈ ਸੀ, ਉਦੋਂ ਇਹ ਪੱਥਰ ਰੱਖਿਆ ਗਿਆ ਸੀਗਾ। ਇਹ ਹੈ ਇਸ ਤਰ੍ਹਾਂ ਦੀ ਇੱਥੇ ਡਿਊਟੀ ਬਣੀ ਹੋਈ ਹੈ ਜੀ, ਬਹੁਤ ਸੋਹਣੀ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ। ਆਪਾਂ ਚੱਲਦੇ ਹਾਂ, ਨਤਮਸਤਕ ਹੋਵਾਂਗੇ।
ਇਸ ਤਰ੍ਹਾਂ ਇੱਥੇ ਹੱਥ ਧੋਣ ਵਾਸਤੇ ਤੁਸੀਂ ਦੇਖ ਸਕਦੇ ਹੋ ਵਾਸ਼ ਬੇਸਿਨ ਜਿਹੜੇ ਦੋਨੇ ਪਾਸੇ ਬਣੇ ਹੋਏ ਆ। ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਇਹ ਜਨਮ ਅਸਥਾਨ ਆ, ਗੁਰਦੁਆਰਾ ਈਸਰਸਰ ਸਾਹਿਬ, ਜਨਮ ਸਥਾਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ, ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ। ਇਸ ਤਰ੍ਹਾਂ ਤੁਸੀਂ ਬੋਰਡ ਦੇਖ ਸਕਦੇ ਹੋ ਲੱਗੇ ਹੋਏ ਆ। ਇਹ ਹੱਥ ਧੋਣ ਵਾਸਤੇ ਆਪਾਂ ਇੱਥੋਂ ਹੱਥ ਜਿਹੜਾ ਧੋਵਾਂਗੇ, ਪੈਸੇ ਮੈਂ ਧੋ ਲਏ ਦੂਜੇ ਪਾਸਿਓਂ। ਤੇ ਆਓ ਅੱਗੇ ਚੱਲਦੇ ਹਾਂ। ਤੇ ਇਸੇ ਤਰ੍ਹਾਂ ਦੂਜੇ ਪਾਸੇ ਵੀ ਇਸ ਤਰ੍ਹਾਂ ਹੀ ਟੈਪ ਲੱਗੇ ਆ। ਬਾਹਰ ਬੜੇ ਸੁੰਦਰ ਜਿਹੜੇ ਪਾਰਕ ਘਾਹ ਲੱਗੇ ਹੋਏ ਆ, ਬਹੁਤ ਸੋਹਣੇ ਅੰਦਰ ਇਹ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਇਹ ਦੋਨੇ ਪਾਸੇ ਜਿਹੜੇ ਪਾਰਕ ਇਹ ਬਣੇ ਹੋਏ, ਕਾਫੀ ਵੱਡੀ ਇਹ। ਪਿੱਛੇ ਜਿਹੜੇ ਬਾਬਾ ਜੀ ਦੇ ਇੱਥੇ ਸੇਵਾਦਾਰ ਉਹਨਾਂ ਦੇ ਕੁਆਟਰ, ਉਹ ਪਿੱਛੇ ਚੱਲਦੇ ਆ, ਆਪਾਂ ਚੱਲਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ। ਤੇ ਤੁਸੀਂ ਉੱਤੇ ਬੋਰਡ ਵੀ ਦੇਖ ਸਕਦੇ ਹੋ, ਸੰਤ ਬਾਬਾ ਈਸਰ ਸਿੰਘ ਜੀ ਸੰਤ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਜਿਹੜਾ ਜਨਮ ਦਿਹਾੜੇ ਨੂੰ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਜਿਹੜਾ ਤਿੰਨ ਚਾਰ ਅਗਸਤ ਦੋ ਹਜ਼ਾਰ ਚੌਵੀ ਨੂੰ ਮਨਾਇਆ ਜਾ ਚੁੱਕਿਆ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਕਾਫੀ ਉੱਚੇ ਅਸਥਾਨ ਬਾਬਾ ਜੀ ਦੇ ਜਿਹੜੇ ਬਣੇ ਹੋਏ ਆ। ਤੇ ਇੱਧਰ ਚੱਲਦੇ ਹਾਂ, ਪਹਿਲਾਂ ਆਪਾਂ ਧੰਨ ਧੰਨ ਨਿਸ਼ਾਨ ਸਾਹਿਬ ਜੀ ਨੂੰ ਨਤਮਸਤਕ ਹੋਵਾਂਗੇ। ਇਹ ਹੈ ਨਿਸ਼ਾਨ ਸਾਹਿਬ, ਗੁਰੂ ਦੇ ਨਿਸ਼ਾਨ ਜਿਹੜੇ ਆ ਝੂਲ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਪਿਛਲੇ ਪਾਸੇ ਜਿਹੜੇ ਕੁਆਟਰਸ ਵਗੈਰਾ ਬਣੇ ਹੋਏ ਆ। ਆਓ ਆਪਾਂ ਅੰਦਰ ਚੱਲਦੇ ਹਾਂ, ਗੁਰੂ ਘਰ 'ਚ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇਸ ਤਰ੍ਹਾਂ ਇਹ ਸਾਹਮਣੇ ਜਿਹੜੇ ਸੀ ਦਰਸ਼ਨੀ ਡਿਊਟੀ ਰਹਿ ਗਈ, ਆਪਾਂ ਉਧਰੋਂ ਲੰਘ ਕੇ ਆਏ। ਸਾਹਮਣੇ ਜਿਹੜੀ ਮੇਨ ਰੋਡ ਆ, ਪਟਿਆਲਾ ਟੂ ਭਾਦਸੋਂ ਖੰਨਾ, ਜਿਹੜੀ ਉਹ ਰੋਡ ਜਾਂਦੀ ਆ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਤਮਸਤਕ ਹੋਵਾਂਗੇ ਬਾਬਾ ਜੀ ਦੇ। ਅੰਦਰ ਕੀਰਤਨ ਹੋ ਰਿਹਾ ਆਪਣਾ, ਅੰਦਰ ਕੀਰਤਨ ਹੋ ਰਿਹਾ ਤਾਂ ਆਪਣਾ ਬੋਲਣਾ ਮੁਨਾਸਬ ਨਹੀਂ ਹੋਏਗਾ ਜੀ। ਆਓ ਆਪਾਂ ਅੰਦਰ ਚੱਲਾਂਗੇ, ਦਰਸ਼ਨ ਕਰਾਂਗੇ। ਕੀਰਤਨ ਹੋ ਰਿਹਾ ਪਰ ਮੈਂ ਨਹੀਂ ਬੋਲਾਂਗਾ ਕਿਉਂਕਿ ਬਾਬਾ ਜੀ ਦਾ ਕੀਰਤਨ ਜਿਹੜਾ ਚੱਲ ਰਿਹਾ ਲਗਾਤਾਰ। ਇਸ ਤਰ੍ਹਾਂ ਬਾਬਾ ਜੀ ਦੇ ਸਥਾਨ ਗੁਰਦੁਆਰਾ ਸਾਹਿਬ ਬਣੇ ਹੋਏ ਆ, ਆਪਾਂ ਦਰਸ਼ਨ ਕਰਦੇ ਅੰਦਰ ਚੱਲਦੇ ਹਾਂ, ਕੀਰਤਨ ਹੋ ਰਿਹਾ ਹੈਗਾ। ਬਹੁਤ ਸੋਹਣੇ ਸਥਾਨ ਜਿਹੜੇ ਬਣੇ ਹੋਏ ਨੇ ਬਾਬਾ ਜੀ ਦੇ।
ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾ ਖਾਵੇਂਗਾ।
ਇਹ ਬਾਬਾ ਜੀ ਦੇ ਆ ਪਰਮ ਸੰਤ ਤੇਜਾ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ,
ਸਿਮਰਨ ਭਜਨ ਦਇਆ ਨਹੀਂ ਕੀਨੀ,
ਜਿਨ੍ਹਾਂ ਦਾ ਇਹ ਜਨਮ ਸਥਾਨ ਆ, ਪਰਮ ਪੂਜਯ ਸੰਤ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ। ਦਰਸ਼ਨ ਕਰੋ, ਕੀਰਤਨ ਚੱਲ ਰਹੇ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ।
ਸਿਮਰਨ ਸਿਮਰਨ ਭਜਨ ਦਇਆ ਨਹੀਂ ਕੀਨੀ, ਤਾ ਮੁਖ ਚੋਟਾ ਖਾਵੇਂਗਾ।
ਇਸੇ ਤਰ੍ਹਾਂ ਬਾਬਾ ਜੀ ਦੀਆਂ ਫੋਟੋ ਲੱਗੀਆਂ ਹੋਈਆਂ, ਬਹੁਤ ਸੋਹਣਾ ਅੰਦਰੋਂ ਗੁਰੂ ਘਰ ਇਹ ਬਣੇ ਹੋਏ ਨੇ, ਤੁਸੀਂ ਦਰਸ਼ਨ ਕਰੋ। ਤੇ ਸੰਗਤ ਬੈਠੀ ਆ, ਜੁੜੀ ਹੋਈ ਆ। ਇੱਧਰ ਬਾਬਾ ਜੀ ਹੁਣੀ ਜਿਹੜੇ ਕੀਰਤਨ ਕਰ ਰਹੇ ਆ, ਆਪਾਂ ਨਤਮਸਤਕ ਹੋਵਾਂਗੇ।
ਟੋਟਾ ਟੋਟਾ ਖਾਵੇਂਗਾ।
ਆਓ ਆਪਾਂ ਨਤਮਸਤਕ ਹੋ ਗਏ ਹਾਂ ਤੇ ਇਹ ਬਾਬਾ ਜੀ ਅਤਰ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਤੁਸੀਂ ਫੋਟੋ ਦੇਖ ਸਕਦੇ ਹੋ। ਤੇ ਨਾਲ ਹੀ ਧੰਨ ਧੰਨ ਬਾਬਾ ਜੀ ਦੇ ਇਸ ਦਰਬਾਰ ਵਿੱਚ ਜਿਹੜੀਆਂ ਜੋਤਾਂ ਜਗ ਰਹੀਆਂ ਨੇ, ਨਮਸਕਾਰ ਕਰਾਂਗੇ ਆਪਾਂ।
ਹਮ ਸੰਤਨ ਕੀ ਹਮ ਸੰਤਨ ਕੀ ਸ਼ਰਣਾ,
ਸ਼ਬਦ ਕੀਰਤਨ ਚੱਲ ਰਹੇ ਨੇ, ਦਰਸ਼ਨ ਕਰੋ।
ਸੰਤ ਹਮਾਰੀ ਓਟ ਸਦਾਣੀ, ਸੰਤ ਹਮਾਰਾ ਗਹਿਣਾ।
ਤੇ ਬਾਬਾ ਜੀ ਅੰਦਰ ਬੜੇ ਸੋਹਣੇ ਸ਼ੀਸ਼ੇ ਦੇ ਅੰਦਰ ਬਿਰਾਜਮਾਨ ਨੇ, ਬੜੇ ਸੋਹਣੇ ਰਮਾਲਾ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਜੀ।
ਹਮ ਸੰਤਨ ਕੀ ਰੈਨ ਪਿਆਰੇ, ਹਮ ਸੰਤਨ ਕੀ ਸਰਣਾ ਜੀ। ਹਮ ਸੰਤਨ ਕੀ ਰੈਨ ਪਿਆਰੇ, ਹਮ ਸੰਤਨ ਕੀ ਸਰਣਾ ਜੀ। ਹਮ ਸੰਤਨ ਕੀ ਰੈਨ ਪਿਆਰੇ, ਹਮ ਸੰਤਨ ਕੀ ਸਰਣਾ ਜੀ।
ਕੀਰਤਨ ਆਪਾਂ ਸੁਣ ਰਹੇ ਹਾਂ ਬਾਬਾ ਜੀ ਦਾ।
ਸੰਤਨ ਕੀ ਚਰਣਾ ਜੀ, ਹਮ ਸੰਤਨ ਕੀ ਚਰਣਾ ਜੀ। ਸੰਤਨ ਕੀ ਚਰਣਾ ਜੀ, ਹਮ ਸੰਤਨ ਕੀ ਚਰਣਾ ਜੀ। ਸੰਤਨ ਕੀ ਚਰਣਾ ਜੀ, ਹਮ ਸੰਤਨ ਕੀ ਚਰਣਾ ਜੀ। ਹਮ ਸੰਤਨ ਕੀ ਰੈਨ ਪਿਆਰੇ, ਹਮ ਸੰਤਨ ਕੀ ਚਰਣਾ ਜੀ। ਹਮ ਸੰਤਨ ਕੀ ਰੈਨ ਪਿਆਰੇ, ਹਮ ਸੰਤਨ ਕੀ ਚਰਣਾ ਜੀ।
ਸੰਤ ਬਾਬਾ ਕਿਸ਼ਨ ਸਿੰਘ ਜੀ ਦਾ ਸਰੂਪ ਹੈ ਜੀ।
ਸਤਨਾਮ ਸਤਨਾਮ ਸ੍ਰੀ ਵਾਹਿਗੁਰੂ।
ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਹੁ ਮਨ ਤੇਰਾ ਭਾਈ। ਸੰਤਨ ਸਿਉ ਮੇਰੀ ਨੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਪਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤੋ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੈ ਕੋ, ਜੋ ਪਾਟਿਓ ਸਗਲੋ ਲੇਖਾ। ਮਹਾਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਨਾਈ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਨਾਈ।
ਇਹ ਸੀ ਆਪਾਂ ਗੁਰਦੁਆਰਾ ਸਾਹਿਬ ਅੰਦਰ ਦਰਸ਼ਨ ਕੀਤੇ, ਕੀਰਤਨ ਚੱਲ ਰਿਹਾ ਹੈਗਾ, ਸ਼ਾਮ ਦਾ ਟਾਈਮ ਹੈ ਜੀ। ਆਪਾਂ ਆਓ ਅੱਗੇ ਚੱਲਦੇ ਹਾਂ, ਨਾਲੇ ਆਪਾਂ ਲੰਗਰ ਹਾਲ ਵੱਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਓ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰਾਂਗੇ। ਤੇ ਇੱਧਰ ਜਿਹੜੀਆਂ ਦਿਨ ਦਾ ਟਾਈਮ ਹੁੰਦਾ ਤੁਹਾਨੂੰ ਦਿਖਾਉਣਾ, ਖੇਤੀਬਾੜੀ ਵੀ ਬਾਬਾ ਜੀ ਦੇ ਇੱਥੇ ਬਹੁਤ ਹੁੰਦੀ ਰਹਿੰਦੀ ਆ ਤੇ ਦਰਖਤ ਬਗੀਚੇ, ਫੁੱਲਾਂ ਦਾ ਬਹੁਤ ਸ਼ੌਂਕ ਸੀ ਬਾਬਾ ਜੀ ਨੂੰ, ਦੇਖੋ ਫੁੱਲ ਲੱਗੇ ਹੋਏ ਆ ਇੱਧਰ ਵੀ। ਹਾਂਜੀ, ਇਸ ਤਰ੍ਹਾਂ ਪਿਛਲੇ ਪਾਸੇ ਰਹਿਣ ਵਾਸਤੇ ਵੀ ਤੁਸੀਂ ਰਹਿਣਾ ਹੋਵੇ ਇੱਥੇ ਰਹਿ ਸਕਦੇ ਹੋ ਆ ਕੇ। ਤੇ ਬਹੁਤ ਸੋਹਣੇ ਗੁਰੂ ਘਰ ਇਹ ਬਣੇ ਹੋਏ ਬਾਬਾ ਜੀ ਦੇ, ਸੰਤ ਬਾਬਾ ਰਾੜਾ ਸਿੰਘ ਜੀ ਕਰਮਸਰ ਰਾੜਾ ਸਾਹਿਬ ਵਾਲਿਆਂ ਦਾ ਇਹ ਜਨਮ ਸਥਾਨ ਆ ਜੀ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ, ਲੰਗਰ ਹਾਲ ਵੱਲ ਚੱਲਦੇ ਹਾਂ ਜੀ। ਇਸ ਤਰ੍ਹਾਂ ਇੱਧਰ ਜਿਹੜੇ ਪਾਣੀ ਦਾ ਟੈਂਕ ਬਣਿਆ ਹੋਇਆ ਸਾਹਮਣੇ ਉੱਪਰ ਦੇਖ ਸਕਦੇ ਆ, ਬਹੁਤ ਵਧੀਆ ਅੰਦਰੋਂ ਇਹ ਖੁੱਲੇ ਡੁੱਲੇ ਗੁਰੂ ਘਰ ਬਣੇ ਹੋਏ ਆ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਇੱਧਰ ਜਿਹੜੀ ਆ ਖੇਤੀਬਾੜੀ ਹੁੰਦੀ ਰਹਿੰਦੀ ਆ ਤੇ ਸਬਜ਼ੀਆਂ ਸੀਜ਼ਨਲ ਇੱਥੇ ਵੇਚਦੇ ਰਹਿੰਦੇ। ਕਾਫੀ ਕਾਫੀ ਏਰੀਆ ਹੈਗਾ ਬਾਬਾ ਜੀ ਦੇ ਇੱਥੇ। ਤੇ ਆਹ ਦੇਖ ਸਕਦੇ ਤੁਸੀਂ ਹਲ ਫੇਰਿਆ ਹੋਇਆ ਤੇ ਟਿਊਬਵੈੱਲ ਲੱਗੇ ਹੋਏ ਆ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ ਜੀ।
ਤੇ ਇਸ ਵੇਲੇ ਜਿਹੜਾ ਦੂਰ ਤੱਕ ਨਹੀਂ ਦਿਖਦਾ ਹੈਗਾ, ਕਿਉਂਕਿ ਕਿਸੇ ਦਿਨ ਮੈਂ ਦਿਨ ਵਿੱਚ ਆਵਾਂਗਾ, ਤੁਹਾਨੂੰ ਨਾਲੇ ਭੋਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਗਾ, ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਜਿਹੜੀ ਭਗਤੀ ਕੀਤੀ ਸੀ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਗਾ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ ਜੀ।
ਇਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਗੁਰੂ ਘਰ ਜਿਹੜੇ ਸਜੇ ਹੋਏ ਸੀ ਅੰਦਰੋਂ ਤੇ ਅੰਦਰ ਕੀਰਤਨ ਵਗੈਰਾ ਜਿਹੜਾ ਚੱਲ ਰਿਹਾ ਹੈਗਾ। ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਣੇ ਲੰਗਰ ਹਾਲ ਦੇ ਜੀ। ਤੁਸੀਂ ਦੇਖ ਸਕਦੇ ਹੋ ਫੁੱਲ ਬਗੀਚੇ ਜਿਹੜੇ ਆ, ਪਾਰਕ, ਬਾਬਾ ਜੀ ਨੂੰ ਫੁੱਲਾਂ ਦਾ ਬਹੁਤ ਸ਼ੌਕ ਸੀ, ਤੁਹਾਨੂੰ ਪਤਾ ਹੀ ਆ।
ਨਾਹੀ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ,
ਤੇ ਰਾੜਾ ਸਾਹਿਬ ਵੀ ਇਸ ਤਰ੍ਹਾਂ ਜਿਹੜੇ ਫੁੱਲ ਵਗੈਰਾ ਬਹੁਤ ਲੱਗੇ ਹੋਏ ਆ। ਦੇਖੋ ਤੁਸੀਂ ਫੁੱਲਾਂ ਦਾ ਹਰੇਕ ਤਰ੍ਹਾਂ ਦਾ ਇੱਥੇ ਜਿਹੜਾ ਫੁੱਲ ਤੁਹਾਨੂੰ ਮਿਲੇਗਾ ਜੀ।
ਹਰ ਸਿਉ ਲੈਣ
ਬਹੁਤ ਸੋਹਣੇ ਜਿਹੜੇ ਬਾਬਾ ਜੀ ਦੇ ਇੱਥੇ ਗਰਾਊਂਡ ਪਾਰਕ ਜਿਹੜੇ ਬਣੇ ਹੋਏ, ਬਹੁਤ ਸੁੰਦਰ। ਇਹ ਹੈ ਗੁਰੂ ਦੇ ਲੰਗਰ ਹਾਲ ਜੀ। ਆਪਾਂ ਚੱਲਦੇ ਹਾਂ, ਤੁਹਾਨੂੰ ਲੰਗਰ ਹਾਲ ਦਿਖਾਉਂਦੇ ਹਾਂ। ਬਹੁਤ ਵੱਡੇ ਲੰਗਰ ਹਾਲ ਬਣੇ ਹੋਏ ਨੇ ਤੇ ਇਹ ਜਿਹੜੇ ਆ ਇੱਥੇ ਸੇਵਾਦਾਰ ਬਾਬਾ ਜੀ ਨੇ, ਉਹਨਾਂ ਦੇ ਨਾਲ ਕਮਰੇ ਬਣੇ ਹੋਏ ਨੇ। ਤੇ ਲੰਗਰ ਅਸੀਂ ਛਕ ਲਿਆ, ਬਾਬਾ ਜੀ ਨੇ ਲੰਗਰ ਛਕਾਇਆ, ਬਾਬਾ ਜਗਦੀਸ਼ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋ ਠੀਕ ਠਾਕ ਹੋ? ਤੇ ਇਹ ਹੈ ਲੰਗਰ ਹਾਲ ਬਾਬਾ ਜੀ ਦੇ, ਦੇਖ ਸਕਦੇ ਤੁਸੀਂ ਕੈਮਰੇ ਦੀ ਨਿਗਰਾਨੀ ਵਿੱਚ। ਜੇਬ ਕਤਰਿਆਂ ਤੋਂ ਸਾਵਧਾਨ ਰਹੋ, ਕੋਵਿਡ ਹਦਾਇਤਾਂ ਦੀ ਪਾਲਣਾ ਕਰੋ, ਪਹਿਲਾਂ ਦੇ ਬੋਰਡ ਲੱਗੇ ਹੋਏ ਆ। ਆਓ ਤੁਹਾਨੂੰ ਅੰਦਰ ਲੰਗਰ ਹਾਲ ਦਿਖਾਉਣਾ। ਬਹੁਤ ਵੱਡੇ ਲੰਗਰ ਹਾਲ ਨੇ। ਸਾਹਮਣੇ ਅਨਾਜ ਕਣਕ ਪਿਆ, ਇੱਧਰ ਬੋਰੀਆਂ ਪਈਆਂ ਨੇ, ਪੱਖੇ ਲੱਗੇ ਹੋਏ, ਬਹੁਤ ਸੋਹਣੇ ਲੰਗਰ ਹਾਲ ਆ। ਬਾਬਾ ਜੀ ਬੈਠੇ ਨੇ ਉੱਧਰ, ਇੱਥੇ ਲੰਗਰ ਜਿਹੜਾ ਛਕਾਇਆ ਜਾਂਦਾ ਹੈਗਾ। ਤੇ ਤੁਸੀਂ ਦੇਖ ਸਕਦੇ ਕਾਫੀ ਵੱਡੇ ਲੰਗਰ ਹਾਲ ਬਣੇ ਹੋਏ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਹੋਰ ਬਾਬਾ ਜੀ ਠੀਕ ਹੋ? ਤੇ ਇੱਦਾਂ ਇੱਥੇ ਜਿਹੜਾ ਲੰਗਰ ਇੱਥੋਂ ਸਰਵ ਹੋਇਆ ਹੁੰਦਾ ਚੌਵੀ ਘੰਟੇ, ਜਦੋਂ ਵੀ ਤੁਸੀਂ ਇੱਥੇ ਛਕਣਾ ਹੋਵੇ ਲੰਗਰ ਆ ਕੇ ਛਕ ਸਕਦੇ ਹੋ ਬਾਬਾ ਜੀ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਬਹੁਤ ਵੱਡੇ ਗੁਰਦੁਆਰਾ ਸਾਹਿਬ ਇਹ ਬਾਬਾ ਜੀ ਬਾਬਾ ਜੀ ਜਗਦੀਸ਼ ਸਿੰਘ ਜੀ ਨੇ ਤੇ ਇਹ ਬਾਬਾ ਜੀ ਵਿਕਾਸ ਸਿੰਘ ਜੀ ਨੇ। ਆਪਾਂ ਲੰਗਰ ਛਕ ਲਿਆ ਹੈਗਾ। ਇਸ ਤਰ੍ਹਾਂ ਇੱਥੇ ਜਿਹੜਾ ਢਕਿਆ ਢੱਕ ਕੇ ਰੱਖਿਆ ਜਾਂਦਾ ਲੰਗਰ। ਇਹਦੇ ਵਿੱਚ ਆ ਦੇਖ ਸਕਦੇ ਬਾਲਟੀ ਪਈ ਆ, ਹਵਾ ਲੱਗਦੀ ਰਹਿੰਦੀ ਹੈ, ਨਾਲੇ ਰੋਟੀਆਂ ਜਿਹੜੀਆਂ ਲੰਗਰ ਦੀਆਂ ਪ੍ਰਸ਼ਾਦੇ ਆ ਉਹ ਸੁੱਕਦੇ ਨਹੀਂ ਹੈ। ਇਸ ਤਰ੍ਹਾਂ ਕਰਕੇ ਕਾਫੀ ਸਫਾਈ ਦਾ ਧਿਆਨ ਇੱਥੇ ਜਗ੍ਹਾ ਜਗ੍ਹਾ ਲਿਖਿਆ। ਇੱਥੇ ਚਾਹ ਵੀ ਬਣਦੀ ਆ, ਜਦੋਂ ਤੁਸੀਂ ਪੀਣੀ ਹੋਵੇ ਉਹ ਆ ਕੇ ਪੀ ਵੀ ਸਕਦੇ ਹੋ। ਹਰੇਕ ਤਰ੍ਹਾਂ ਦੇ ਇੱਥੇ ਜਿਹੜੀ ਭੋਜਨ ਲੰਗਰ ਜਿਹੜਾ ਤਿਆਰ ਹੁੰਦਾ। ਇਸ ਤਰ੍ਹਾਂ ਇੱਧਰ ਪਾਣੀ ਦੇ ਕੂਲਰ ਲੱਗੇ ਹੋਏ ਆ, ਉਹ ਵੀ ਆਰ ਓ ਵਾਲੇ, ਤੁਸੀਂ ਦੇਖ ਸਕਦੇ ਹੋ। ਸਫਾਈ ਦਾ ਜਿਹੜਾ ਇੱਥੇ ਵਿਸ਼ੇਸ਼ ਧਿਆਨ ਰੱਖਿਆ ਗਿਆ ਹੈਗਾ। ਤੇ ਪਿਛਲੀ ਮੈਂ ਤੁਹਾਨੂੰ ਗੁਰਦੁਆਰਾ ਚੌਦਾਂ ਤਰੀਕ ਦੇ ਵਿੱਚ ਗੁਰਦੁਆਰਾ ਰਾੜਾ ਸਾਹਿਬ ਕਰਮਸਰ ਸਾਹਿਬ ਦੀ ਵੀ ਵੀਡੀਓ ਪਾਈ ਸੀਗੀ, ਤੁਸੀਂ ਮੈਨੂੰ ਬਹੁਤ ਵੀਡੀਓ ਨੂੰ ਪਿਆਰ ਦਿੱਤਾ। ਇਸ ਦੇ ਨਾਲ ਆਪਾਂ ਅੱਗੇ ਚੱਲਦੇ ਹਾਂ ਤੇ ਆਪਾਂ ਹੁਣ ਇੱਥੇ ਇਹਦੀ ਸਮਾਪਤੀ ਕਰਾਂਗੇ, ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰਾਂ ਨੂੰ ਅੱਗੇ ਸੈਂਡ ਕਰ ਦਿਆ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ। ਇਸ ਦੇ ਨਾਲ ਇਹ ਬਲੌਗ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦਾ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ ਤੇ ਅਗਲੀ ਵੀਡੀਓ ਆਉਣ ਤੱਕ ਜਿਹੜਾ ਤੁਸੀਂ ਇੰਤਜ਼ਾਰ ਕਰਨਾ, ਤੇ ਜਿਹੜੇ ਮੇਰੇ ਵੀਰ ਭਾਈਆਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਅਗਲੀ ਵੀਡੀਓ ਪਹਿਲ ਦੇ ਆਧਾਰ ਤੇ ਮਿਲ ਸਕੇ। ਤੇ ਇਹਦੇ ਨਾਲ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਤੇ ਰਹਿਣਾ ਜੀ। ਸਤਿ ਸ਼੍ਰੀ ਅਕਾਲ।